ਇਹੋ ਜਿਹੇ ਆਗੂ ਦਾ ਸਾਡੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ, ਪਰ ਇਹ ਸਰਕਾਰਾਂ ਘੇਸਲ ਵੱਟੀ ਬੈਠੀਆਂ ਨੇਗੀਆਂ, ਜਿਵੇਂ ਕਿ ਪਹਿਲਾਂ ਦਿੱਲੀ ਦੇ ਵਿੱਚ ਸੀਗੀਆਂ, ਕਿਉਂਕਿ ਮੌਕੇ ਦੀ ਸਰਕਾਰ ਕੋਈ ਵੀ ਹੋਵੇ ਆਦਿ ਕਾਲ ਤੋਂ ਲੈ ਕੇ, ਕਿਉਂਕਿ ਜਦੋਂ ਗੁਰੂ ਗੋ- ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਵੀ ਦਇਆ ਕਪਾਹ ਸੰਤੋਖ ਸੂਤ ਜਗ ਕੰਡੀ ਸਤ ਬਤ, ਇਹੋ ਜਨੇਊ ਜੀ ਕਾ ਹੈ ਤਾਂ ਪੰਡੇ ਘੱਤ, ਨਾ ਇਹੋ ਕੁੱਤੈ ਨਾ ਮਲ ਲੱਗੈ, ਨਾ ਇਹੋ ਲਾਇਆ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਹਰ ਚੱਲੈ ਪਾਏ। ਉਹਨਾਂ ਨੇ ਕਹਿਤਾ ਸੀਗਾ, ਕਹਿੰਦੇ ਹਰ ਜਨੇਊ ਤਾਂ ਹੈਗਾ, ਜੇ ਤਾਂ ਕੋਈ ਪਾ ਦੋ ਜਿਹੜਾ ਮਰਿਆਂ ਦੇ ਨਾਲ ਜਾਵੇ, ਮੋਇਆਂ ਦੇ ਨਾਲ ਜਾਵੇ। ਉਹ ਜਨੇਊ ਨਹੀਂ ਮੈਂ ਪਾਉਣਾ ਜਿਹੜਾ ਨਕਲੀ ਹੈ। ਜਦੋਂ ਬੰਦਾ ਅੱਗ ਦੇ ਵਿੱਚ ਫੂਕਿਆ ਜਾਂਦਾ ਜਾਂ ਜ਼ਮੀਨ ਦੇ ਵਿੱਚ ਦਬਾਇਆ ਜਾਂਦਾ ਹੈ, ਉਹਦੇ ਨਾਲ ਹੀ ਗਲ ਸੜ ਜਾਂਦਾ ਹੈ। ਫਿਰ ਉਹਦਾ ਨਤੀਜਾ ਭਰਾਵੋ ਉਸ ਮੌਕੇ ਦੀ, ਚਾਹੇ ਤੁਸੀਂ ਜਿਹੜੀ ਬ੍ਰਾਹਮਣਵਾਦ ਸੀਗਾ ਜਾਂ ਕੋਈ ਪਖੰਡਵਾਦ ਸੀਗਾ, ਚਾਹੇ ਕਾਜੂਵਾਦ, ਚਾਹੇ ਸਾਧੂ ਸੰਤ ਸੀਗੇ, ਉਹਨਾਂ ਨੇ ਬਦਲਾ ਲਿਆ ਸੀਗਾ ਗੁਰੂ ਨਾਨਕ ਦੇਵ ਜੀ ਤੋਂ। ਜਦੋਂ ਚਾਰੇ ਉਦਾਸੀਆਂ ਕਰਕੇ ਆਏ ਸੀਗੇ, ਆਉਂਦਿਆਂ ਨੂੰ ਔਲਾਦ ਬਾਗੀ ਹੋ ਗਈ ਸੀਗੀ। ਆਪਾਂ ਨੂੰ ਪਤਾ ਹੈ ਵੀ ਨਾ ਬਾਬਾ ਸ਼੍ਰੀ ਚੰਦ ਜੀ, ਨਾ ਲక్ష్ਮੀ ਦਾਸ ਜੀ ਨੇ ਸਿੱਖ ਧਰਮ ਤੋਂ ਇਨਕਾਰੀ ਹੋ ਗਏ ਸੀਗੇ। ਇਸ ਕਰਕੇ ਮੌਕੇ ਦੀਆਂ ਸਰਕਾਰਾਂ ਨੇ ਜਿਹੜੀਆਂ, ਇਹਨਾਂ ਤੋਂ ਤੁਸੀਂ ਇਹ ਨਾ ਆਸ ਕਰੋ ਕਿ ਤੁਹਾਡੀਆਂ ਮੰਗਾਂ ਇੰਨੇ ਸੌਖੇ ਤਰੀਕੇ ਨਾਲ ਮੰਨ ਲੈਣਗੀਆਂ, ਕਿਉਂਕਿ ਤੁਸੀਂ ਉਹ ਵੱਡੀ ਰਗ ਇਹਨਾਂ ਦੀ ਨੱਪੀ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਡਬਲਯੂ ਟੀ ਏ ਦੇ ਵਿੱਚੋਂ ਬਾਹਰ ਆਓ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹਨੂੰ ਕਹਿੰਦੇ ਆਪਾਂ, ਵੀ ਉਹ ਵਪਾਰ ਨੀਤੀ ਜਾਂ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਆਓ। ਉਹ ਜਿਹੜੇ ਗਿਣੇ ਚੁਣੇ ਮੁਲਕ, ਗਿਣੇ ਚੁਣੇ ਲੋਕ ਨੇ, ਉਹ ਕਹਿੰਦੇ ਨੇ ਕਿ ਕਰੋਨਾ ਕਾਲ ਦੇ ਵਿੱਚ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਪਤਾ ਹੈ, ਚਾਹੇ ਕੋਈ ਫੈਕਟਰੀਆਂ ਹੋਣ, ਚਾਹੇ ਕੋਈ ਮਾਲ ਹੋਣ, ਚਾਹੇ ਦੁਕਾਨਾਂ ਹੋਣ, ਉਹਨਾਂ ਦੇ ਵਿੱਚ ਖੜੋਤਾ ਨਹੀਂ ਸੀਗੀ, ਪਰ ਇੱਕੋ ਇੱਕ ਖੇਤੀ ਸੀਗੀ, ਖਾਸ ਕਰਕੇ ਤੁਹਾਡੇ ਪੰਜਾਬ ਦੀ, ਜਿਹਦੇ ਵਿੱਚ ਤਿੰਨ ਪੁਆਇੰਟ ਛੇ ਫੀਸਦੀ ਦਾ ਵਾਧਾ ਜੀਡੀਪੀ ਵਧੀ ਸੀਗੀ। ਤੁਸੀਂ ਲੋਕਾਂ ਨੇ ਚਾਹੇ ਤੁਹਾਨੂੰ ਘਰਾਂ ਦੇ ਵਿੱਚੋਂ ਨਿਕਲਣ ਤੇ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ। ਆਪਾਂ ਨੂੰ ਪਤਾ ਕਣਕ ਆਪਾਂ ਨੇ ਕਿਵੇਂ ਵੇਚੀ ਹੈ, ਕਿਉਂਕਿ ਬਾਹਰੋਂ ਮਜ਼ਦੂਰ ਨਹੀਂ ਆਏ ਸੀਗੇ, ਰੇਲਗੱਡੀਆਂ ਬੰਦ ਸੀਗੀਆਂ। ਚਾਰ ਚਾਰ ਦਿਨ, ਪੰਜ ਪੰਜ ਦਿਨ, ਹਫ਼ਤਾ ਹਫ਼ਤਾ ਲਾ ਕੇ ਆਪਣੇ ਕਣਕਾਂ ਭਰੀਆਂ ਨੇ ਉਦੋਂ, ਕਿ ਉਹ ਆੜ੍ਹਤੀਆਂ ਕੋਲ ਲੇਬਰ ਨਹੀਂ ਸੀਗੀ। ਪਰ ਫਿਰ ਵੀ ਤੁਹਾਡੇ ਮਿਹਨਤੀ ਕਿਸਾਨਾਂ ਤੇ ਮਜ਼ਦੂਰਾਂ ਨੇ, ਸਾਡੀਆਂ ਮਾਵਾਂ ਭੈਣਾਂ ਨੇ ਸਾਥ ਦੇ ਕੇ ਵਿੱਚ ਨਾਲ ਲੱਗ ਕੇ ਉਹ ਚੀਜ਼ ਸਿਰੇ ਚਾੜ੍ਹਿਆ ਤੇ ਇਸ ਮੁਲਕ ਦੇ ਜਿਹੜੇ ਬਿਆਸੀ ਕਰੋੜ ਲੋਕਾਂ ਨੂੰ ਮੋਦੀ ਕਹਿੰਦਾ ਮੈਂ ਛੱਤਾਂ ਅਨਾਜ ਦਿੰਦਾ, ਉਹਦੀ ਪੂਰਤੀ ਵੀ ਤੁਸੀਂ ਨੇ ਕੀਤੀ ਹੈ ਭਰਾਵੋ। ਪਰ ਇਹ ਸਰਕਾਰਾਂ।
ਇਨਾਮ ਤੁਹਾਨੂੰ ਇਹੀ ਦੇ ਰਹੀਆਂ ਨੇਗੀਆਂ, ਕਿਉਂਕਿ ਪਹਿਲਾਂ ਬੋਲ ਕੇ ਗਏ ਨੇ ਬੁਲਾਰੇ, ਉਹ ਗੱਲ ਦਾ ਮੈਂ ਥੋੜਾ ਜਿਹਾ ਹਿੰਟ ਦੇ ਦਿਆਂ ਵੀ ਜਥੇਬੰਦੀਆਂ ਇੱਕ ਹੋ ਜਾਣ। ਸਾਰੇ ਮੁਲਕ ਦੀ ਕੀ, ਸਾਰੀ ਦੁਨੀਆ ਦੀਆਂ, ਕੈਪਟਨ ਸਾਹਿਬ ਨੂੰ ਮੈਂ ਦੱਸ ਦੇਵਾਂ ਵੀ ਨਜ਼ਰਾਂ ਖਨੌਰੀ ਬਾਰਡਰ ਤੇ ਲੱਗੀਆਂ ਹੋਈਆਂ ਨੇ। ਇੰਨੀ ਹਮਦਰਦੀ ਹੈ ਸਾਡੇ ਡੱਲੇਵਾਲ ਜੀ ਨਾਲ ਤੇ ਸਾਡੀਆਂ ਦੋਹੇ ਫੋਰਮਾਂ ਦੇ ਨਾਲ ਕਿ ਦੇਖ ਲਓ, ਗਿਆਰਾਂ ਮਹੀਨਿਆਂ ਤੋਂ ਲਗਭਗ ਇਹ ਬਾਰਿਸ਼ਾਂ ਦੇ ਵਿੱਚ, ਗਰਮੀਆਂ ਦੇ ਵਿੱਚ ਤੇ ਹੁਣ ਸੀਤ ਲਹਿਰ ਤੁਸੀਂ ਦੇਖ ਰਹੇ ਹੋ, ਹੱਡ ਚੀਰ ਵੀ ਕਿਵੇਂ ਹੈਗੀ, ਵੀ ਉਹਨਾਂ ਦੇ ਵਿੱਚ ਵੀ ਬੈਠੇ ਨੇ। ਤੇ ਉਸ ਤੋਂ ਉੱਪਰ ਚਾਲੀਵਾਂ ਦਿਨ ਉਸ ਬਜ਼ੁਰਗ ਆਗੂ ਨੂੰ, ਜਿਹਨੂੰ ਕੈਂਸਰ ਵੀ ਮੈਂ ਦੱਸਿਆ ਵੀ ਪਹਿਲਾਂ ਹੋਇਆ, ਜਦੋਂ ਉਹਦੇ ਪੋਤੇ ਨਾਲ ਪਾਈਆਂ ਤਸਵੀਰਾਂ ਦੇਖਦੇ ਨੇ ਕੈਨੇਡਾ ਤੋਂ, ਮੇਰਾ ਮੇਰਾ ਫੋਨ ਆ ਰਿਹਾ ਸੀਗਾ ਕਿਸੇ ਦਾ, ਉਹ ਕਹਿੰਦੇ ਸਾਡੇ ਬੱਚੇ ਵੀ ਰੋਣ ਲੱਗ ਜਾਂਦੇ ਨੇ ਪ੍ਰਧਾਨ ਜੀ। ਔਰ ਜਿਹੜੇ ਜਥੇਬੰਦੀਆਂ ਨੂੰ ਤੁਸੀਂ ਕਹਿੰਦੇ ਹੋ ਵੀ ਇਕੱਠੇ ਹੋ ਕੇ ਚੱਲੋ, ਉਹਨਾਂ ਨੇ ਦੇਖ ਲਓ ਅੱਜ ਹੀ ਸਾਰਾ ਪੰਜਾਬ ਤੇ ਦੇਖ ਲਓ, ਇਹਦਾ ਕੋਨੇ ਤੇ ਚਲਿਆ ਗਿਆ। ਆਪਾਂ ਆਪਾਂ ਵੀ ਬਾਰਡਰ ਤੇ ਬੈਠੇ, ਖਨੌਰੀ ਵੀ ਬਾਰਡਰ ਤੇ ਹੈ। ਉਸ ਤੋਂ ਉੱਪਰ ਜਾ ਕੇ ਉਹਨਾਂ ਨੇ ਜਾ ਕੇ ਟੋਹਾਣੇ ਦੇ ਵਿੱਚ ਉਹ ਜਥੇਬੰਦੀਆਂ ਦੀ ਮੀਟਿੰਗ ਸੱਦੀ ਹੈ। ਕਾਹਦੇ ਵਾਸਤੇ ਤੁਸੀਂ ਆਪ ਹੀ ਸਮਝ ਰਹੇ ਹੋ, ਬੋਲ ਆਤਮਾ ਤੇ ਤੋਂ ਇਸ ਗੱਲ ਦਾ ਸਾਕੇ ਸਦੀ ਲੋਕਾਂ ਦੇ ਵਿੱਚ ਰਹਿੰਦੇ ਨੇ, ਪ੍ਰੈਸ ਦੇ ਵਿੱਚ ਵੀ ਕੱਲ੍ਹ ਪਰਸੋਂ ਦੀਆਂ ਗੱਲਾਂ ਚੱਲ ਰਹੀਆਂ ਨੇ ਵੀ ਜਦੋਂ ਇੱਕ ਬਜ਼ੁਰਗ ਨੇ ਕਹਿਤਾ ਕਿ ਜਿਹੜੇ ਬੰਦੇ ਮੇਰੇ ਵਾਸਤੇ ਬਾਰਡਰਾਂ ਤੇ ਬੈਠੇ ਨੇ ਜਾਂ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਆਪਾਂ ਨੂੰ ਪਤਾ ਰੋਜ਼ ਅਰਦਾਸਾਂ ਹੁੰਦੀਆਂ ਨੇ, ਤੁਸੀਂ ਦੇਖਦੇ ਹੋ ਵੀਡੀਓ, ਉਹ ਲੋਕਾਂ ਦੇ ਮੈਂ ਇੱਕ ਵਾਰੀ ਉਹਨਾਂ ਨੇ ਇਹ ਨਹੀਂ ਕਿਹਾ ਦਰਸ਼ਨ ਦੇਣੇ ਨੇ, ਉਹ ਕਹਿੰਦੇ ਵੀ ਅਸੀਂ ਆਪ ਸਟੇਜ ਤੇ ਆਵਾਂਗੇ, ਉਹਨਾਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਨੇ। ਇਸ ਕਰਕੇ ਉਹ ਜੇ ਜਥੇਬੰਦੀਆਂ ਨੇ ਜਿਨ੍ਹਾਂ ਨੇ ਟੋਹਾਣੇ ਦਾ ਪ੍ਰੋਗਰਾਮ ਦਿੱਤਾ ਸੀਗਾ, ਉਹ ਆਪਣਾ ਕੈਂਸਲ ਵੀ ਕਰ ਸਕਦੇ ਸੀ ਕਿ ਉਹਨਾਂ ਦੀ ਕਿਹੜਾ ਕੋਈ ਵੱਡੀ ਐਡੀ ਮੰਗ ਸੀਗੀ ਜਾਂ ਜ਼ਰੂਰਤ ਸੀਗੀ। ਇੱਕ ਪਾਸੇ ਉਹ ਜਥੇਬੰਦੀਆਂ, ਉਹੀ ਰੁਲਦੂ ਸਿੰਘ ਮਾਨ ਸਾਹਿਬ ਦਾ ਨਾਮ ਵੀ ਲੈਦਾ, ਬਜ਼ੁਰਗ ਨੇ ਵੈਸੇ, ਕੱਲ ਆਪ ਹੀ ਮੰਨੇ ਨੇ ਉਹ ਵਿੱਚੇ ਲੱਖੋਵਾਲ ਸੀ ਦਾ ਹੁੰਦਰ ਲੱਖੋਵਾਲ, ਅਜਮੇਰ ਸਿੰਘ ਦਾ ਮੁੰਡਾ, ਉਹਨਾਂ ਨੇ ਆਪ ਮੰਨੇ ਵੀ ਮੰਗਾਂ ਜਿਹੜੀਆਂ ਬਾਰਾਂ ਨੇ ਉਹ ਹੱਕੀ ਨੇ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਵੀ ਸਮਰਥਨ ਕਰਦੇ ਹਾਂ। ਵੀ ਫਿਰ ਜੇ ਸਮਰਥਨ ਕਰਦੇ ਹੋ ਭਰਾਵੋ, ਫਿਰ ਜਦੋਂ ਕੋਈ ਢਿੱਲ ਮੱਠ, ਮੈਂ ਕੱਲ੍ਹ ਵੀ ਬੋਲਿਆ ਸੀਗਾ ਵੀ ਆਪਣੇ ਗੁਆਂਢੀਆਂ ਦੇ ਹੋਵੇ, ਆਪਾਂ ਉੱਚੀ ਟੀਵੀ ਨਹੀਂ ਲਾਉਂਦੇ, ਫਿਰ ਤੁਸੀਂ ਵੀ ਜਾ ਕੇ ਵੀਹ ਕਿਲੋਮੀਟਰ ਤੋਂ ਅੱਗੇ ਜਾ ਕੇ ਟੋਹਾਣੇ ਦੇ ਵਿੱਚ ਜੇ ਸਾਡੇ ਡੱਲੇਵਾਲ ਸਾਹਿਬ ਦੀ ਹਮਾਇਤ ਕਰਦੇ ਹੋ, ਫਿਰ ਉੱਥੇ ਰੈਲੀ ਕਿਉਂ ਕਰ ਰਹੇ ਹੋਗੇ? ਉਹ ਤੋਂ ਅੱਗੇ ਪਿੱਛੇ ਵੀ ਹੋ ਸਕਦੀ ਹੈ, ਜਿਹੜੀ ਨੌ ਨੂੰ ਤੁਸੀਂ ਨੇ ਮੋਗੇ ਦੇ ਵਿੱਚ ਰੱਖੀ ਹੈ, ਉਹਦੇ ਵਿੱਚ ਵੀ ਮਹਾਂਪੰਚਾਇਤ ਕਰ ਸਕਦੇ ਹੋ, ਨਾਲ ਮੀਟਿੰਗ ਵੀ ਕਰ ਸਕਦੇ ਹੋ। ਦੂਸਰੀ ਗੱਲ ਕਹੀ ਸੀ ਇਹਨਾਂ ਨੇ ਕਿ ਜਿਹੜਾ ਕਰਜ਼ਾ ਹੈ ਉਹ ਨਿੱਜੀ ਤੌਰ ਤੇ ਚੜ੍ਹਿਆ ਹੋਇਆ ਹੈ। ਇਹ ਮੰਗ ਸਾਡੀ ਦੋ ਹਜ਼ਾਰ ਵੀਹ ਤੋਂ ਲੈ ਕੇ ਵੀ ਆਪਾਂ ਸਤਾਰਾਂ ਤੋਂ ਲੈ ਕੇ ਵੀ ਚੱਲੇ ਆਉਂਦੇ ਹਾਂ ਜਥੇਬੰਦੀਆਂ ਵੀ ਬਿਲਕੁਲ ਵੀ ਸਾਡੀ ਗਲਤੀ ਨਾਲ ਨਹੀਂ ਕਰਜ਼ਾ ਚੜ੍ਹਿਆ।
ਟਾਈਮ ਘੱਟ ਹੋਊਗਾ, ਸ਼ਾਇਦ ਬੁਲਾਰੇ ਰਹਿੰਦੇ ਨੇ ਅੱਜ, ਪਰ ਮੈਂ ਕਰਜ਼ਾ ਚੜ੍ਹਨ ਦੀ ਇਹ ਦੱਸ ਦਿੰਦਾ ਸਕੀਮ ਵੀ ਜਦੋਂ ਸਤਾਹਠ ਦੇ ਵਿੱਚ ਪੈਂਹਠ ਰੁਪਏ ਕੁਇੰਟਲ ਕਣਕ ਹੁੰਦੀ ਸੀਗੀ, ਉਹ ਵੱਧ ਕੇ ਚਾਲੀ ਪੰਤਾਲੀ ਹੋਣਾ, ਤੇਈ ਚੌਵੀ ਸੌ ਰੁਪਏ ਰੱਖਿਆ ਜਿਹੜਾ ਅਗਲੇ ਵਾਸਤੇ ਰੇਟ। ਤੇ ਜਿਹੜਾ ਸੋਨਾ ਹੁੰਦਾ ਸੀਗਾ ਉਹ ਤਿਰਾਸੀ ਰੁਪਏ ਪਝੱਤਰ ਪੈਸੇ, ਉਹ ਸੱਤਰ ਹਜ਼ਾਰ ਨੂੰ ਪਹੁੰਚ ਗਿਆ ਭਰਾਵੋ। ਉਹਦੇ ਵਿੱਚ ਤਾਂ ਇਹਨਾਂ ਨੇ ਘੱਟੋ ਘੱਟ ਵੀ ਅੱਠ ਨੌ ਸੌ ਰੁਪਈਆ, ਅੱਠ ਨੌ ਸੌ ਫੀਸਦੀ ਵਾਧਾ ਹੋਇਆ ਤੇ ਸਾਡੀ ਕਣਕ ਪੰਤਾਲੀ, ਕਿਉਂ ਉਦੋਂ ਆਪਾਂ ਪੈਂਹਠ ਰੁਪਈਏ ਨੂੰ ਲਾ ਲਓ ਵੀ ਡੇਢ ਕੁ ਸਵਾ ਕੁ ਕੁਆਂਟਲ ਦਾ ਇੱਕ ਤੋਲਾ ਸੋਨਾ ਆ ਜਾਂਦਾ ਸੀਗਾ। ਉਦੋਂ ਹੁੰਦਾ ਵੀ ਬਾਰਾਂ ਗ੍ਰਾਮ ਦਾ ਸੀਗਾ ਵੱਡਾ ਦਾ, ਬਜ਼ੁਰਗ ਬੈਠੇ ਨੇ ਆਪਣੇ, ਹੁਣ ਉਹ ਦਸ ਗ੍ਰਾਮ ਦਾ ਕਰਤਾ ਇਹਨਾਂ ਨੇ। ਤੇ ਹੁਣ ਦੇਖ ਲਓ ਕੁਆਂਟਲ ਦੇ ਵਿੱਚ ਇੱਕ ਤੋਲਾ ਸੋਨਾ ਆ ਜਾਊਗਾ? ਬਿਲਕੁਲ ਨਹੀਂ ਆ ਸਕਦਾ।